ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਸੀ ਸ਼ਨੀ ਦੇਵ ਜਯੰਤੀ ਤੇ ਅਸੀਂ ਗਏ ਮੱਥਾ ਟੇਕਣ ਆਪਣੇ ਸ਼ਨੀ ਮੰਦਿਰ ਦੇ ਵਿੱਚ। ਬੜੀ ਰੌਣਕ ਸੀ, ਬਹੁਤ ਜ਼ਿਆਦਾ ਡੈਕੋਰੇਟ ਕੀਤਾ ਸੀਗਾ। ਮੈਂ ਕਿਹਾ ਚਲੋ ਕਦੇ ਨਾ ਕਦੇ ਤਾਂ ਮੱਥਾ ਟੇਕਣਾ ਚਾਹੀਦਾ, ਟਾਈਮ ਕੱਢ ਲੈਣਾ ਚਾਹੀਦਾ। ਤੇ ਸ਼ਨੀ ਦੇਵ ਜੀ ਨੂੰ ਤਾਂ ਵੈਸੇ ਹੀ ਅਸੀਂ ਨਤਮਸਤਕ ਆ। ਤੇ ਕਾਫੀ ਰਸ਼ ਸੀਗਾ, ਡੈਕੋਰੇਟ ਕੀਤਾ ਹੋਇਆ ਸੀਗਾ, ਮੱਥਾ ਟੇਕ ਲਿਆ ਸੀ, ਵਧੀਆ ਤਰੀਕੇ ਨਾਲ ਦਰਸ਼ਨ ਹੋ ਗਏ। ਤੇ ਬਹੁਤ ਸਾਰੇ ਲੋਕੀ ਆਏ ਹੋਏ ਸੀਗੇ। ਕਪੂਰਥਲੇ ਦੇ ਆਲਮੋਸਟ ਸਾਰੇ ਮੰਦਿਰਾਂ ਦੇ ਵਿੱਚ ਹੀ ਅੱਜ ਰਸ਼ ਸੀਗਾ। ਅਸੀਂ ਆਏ ਸ਼ਾਲਾਮਾਰ ਬਾਗ ਵਾਲੇ ਮੰਦਿਰ ਦੇ ਵਿੱਚ। ਸ਼ਨੀ ਦੇਵ ਜੀ ਦੀ ਮੂਰਤੀ ਬੜੀ ਸੋਹਣੀ ਲੱਗਦੀ ਪਈ ਸੀਗੀ। ਮੱਥਾ ਟੇਕਿਆ, ਅਰਦਾਸ ਕੀਤੀ ਅੱਗੇ ਕਿ ਚਲੋ ਜੀ ਸਭ ਖੁਸ਼ ਖੁਸ਼ ਖੁਸ਼ੀ ਖੁਸ਼ੀ ਰਵੇ ਤੇ ਆਪਣਾ ਮਿਹਰ ਕਿਰਪਾ ਰੱਖਿਓ। ਉਸ ਤੋਂ ਬਾਅਦ ਆਪਾਂ ਚਲੇ ਗਏ ਬਾਹਰ ਤੇ ਮੈਂ ਦੇਖਿਆ ਕਿ ਹਜੇ ਰਸ਼ ਘੱਟ ਸੀਗਾ। ਮੈਂ ਸੋਚਿਆ ਬੈਠੀਏ, ਕਹਿੰਦੇ ਨਹੀਂ ਬੈਠਣਾ ਨਹੀਂ ਹੈਗਾ ਤੇ ਮੱਥਾ ਟੇਕੋ ਤੇ ਚਲੀਏ ਆਪਾਂ। ਫਿਰ ਅਸੀਂ ਮੱਥਾ ਟੇਕਿਆ ਤੇ ਆਲੇ ਦੁਆਲੇ ਪਰਕਰਮਾ ਕੀਤੀ ਤੇ ਜਿੱਥੇ ਤੇਲ ਚੜਾਉਂਦੇ ਆ ਉੱਥੇ ਨਮਸਕਾਰ ਕੀਤਾ ਤੇ ਉਸ ਤੋਂ ਬਾਅਦ ਅਸੀਂ ਨਿਕਲ ਗਏ ਬਾਹਰ, ਮੱਥਾ ਟੇਕਿਆ, ਆਸ਼ੀਰਵਾਦ ਲਿਆ, ਬੜਾ ਵਧੀਆ ਲੱਗਾ। ਬੜੇ ਸਾਰੇ ਲੋਕ ਜਾਣ ਪਛਾਣ ਵਾਲੇ ਮਿਲੇ। ਫਿਰ ਉਸ ਤੋਂ ਬਾਅਦ ਮੈਂ ਕਿਹਾ ਕੁਛ ਪੀਤਾ ਜਾਵੇ। ਸਾਡੇ ਇੱਕ ਨਵਾਂ ਨੁੱਕੜ ਕੈਫੇ ਖੁੱਲ੍ਹਿਆ, ਉੱਥੇ ਬਹੁਤ ਹੀ ਵਧੀਆ ਡਰਿੰਕਸ ਸੁਣਨ ਨੂੰ ਆਇਆ ਸੀ। ਮੈਂ ਕਿਹਾ ਚਲੋ ਅੱਜ ਦੇਖਦੇ ਹਾਂ ਟਰਾਈ ਕਰਕੇ। ਉੱਥੇ ਗਈ ਮੈਂ, ਭਾਈ ਸਾਹਿਬ ਲੱਗੇ ਹੋਏ ਸੀਗੇ, ਇੱਕ ਬੜਾ ਕਿਊਟ ਜਿਹਾ ਕੈਫੇ ਸੀਗਾ। ਮੈਂ ਉਹਨਾਂ ਨੂੰ ਕਿਹਾ ਮੋਹਿਤੋ ਬਣਾ ਕੇ ਪਿਲਾਓ ਤੇ ਮੈਂ ਉਹਨਾਂ ਦਾ ਮੈਨੂ ਦੇ ਵਿੱਚ ਤਾਂ ਕਾਫੀ ਕੁਝ ਸੀਗਾ, ਪਰ ਕਹਿੰਦੇ ਕਿ ਮੈਂ ਬਣਾ ਦਿੰਦਾ ਮੋਹਿਤੋ ਤੇ ਤੁਸੀਂ ਮੇਰੀ ਚਾਹ ਵੀ ਬਹੁਤ ਜ਼ਰੂਰ ਟਰਾਈ ਕਰਕੇ ਦੇਖਿਓ। ਭਾਈ ਸਾਹਿਬ ਬੜੇ ਜ਼ੋਰ ਦੇ ਨਾਲ ਸਾਡਾ ਡਰਿੰਕ ਤਿਆਰ ਕਰਨ ਦੇ ਵਿੱਚ ਲੱਗੇ ਹੋਏ ਸੀ, ਦਿਲੋਂ ਜਾਨ ਦੇ ਨਾਲ। ਤੇ ਮੈਂ ਦੇਖ ਰਹੀ ਸੀ, ਮੈਂ ਨਾਲ ਨਾਲ ਵੀਡੀਓ ਸ਼ੂਟ ਕਰ ਰਹੀ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀਡੀਓ ਸ਼ੂਟ ਕਰ ਲਾਂ? ਕਹਿੰਦੇ ਕਰ ਲਓ ਜੀ। ਤੇ ਉਹ ਆਪਣੇ ਲੱਗੇ ਹੋਏ ਸੀ। ਮੈਂ ਉਹਨਾਂ ਨੂੰ ਪੁੱਛਦੀ ਪਈ ਸੀ, ਮੈਂ ਕਿਹਾ ਵੀ ਜੇ ਆਪਾਂ ਘਰੋਂ ਆਰਡਰ ਕਰ ਦਿਆ ਕਰੀਏ ਤੇ ਪਿਕ ਕਰਨ ਆਈਏ ਤੇ ਤੁਸੀਂ ਕਰ ਦਿਆ ਕਰੋਗੇ? ਕਹਿੰਦੇ ਹਾਂਜੀ ਕਰ ਦਿਆ ਕਰਾਂਗੇ। ਇਸ ਤੋਂ ਇਲਾਵਾ, ਡਰਿੰਕਸ ਤੋਂ ਇਲਾਵਾ ਇਹਨਾਂ ਦੇ ਕੋਲ ਕਰੀਮ ਰੋਲ, ਸੈਂਡਵਿਚਸ ਵਗੈਰਾ ਕਾਫੀ ਸਾਰੀਆਂ ਚੀਜ਼ਾਂ ਪਈਆਂ ਸੀ, ਬਟ ਸਿਟਿੰਗ ਲਈ ਸਪੇਸ ਬਿਲਕੁਲ ਨਹੀਂ ਸੀ। ਰੋਡ ਦੇ ਉੱਪਰ ਹੀ ਛੋਟਾ ਜਿਹਾ ਇਹਨਾਂ ਨੇ ਮੰਦਿਰ ਦੇ ਨਾਲ ਕਰਕੇ, ਖਾਲਸਾ ਬੇਕਰੀ ਦੇ ਸਾਹਮਣੇ ਇਹ ਪੈਂਦਾ ਹੈਗਾ ਕਪੂਰਥਲੇ ਦੇ ਵਿੱਚ, ਤੇ ਉੱਥੇ ਕੈਫੇ ਹੈਗਾ ਇਹਨਾਂ ਦਾ। ਤੇ ਮੈਨੂੰ ਕਹਿੰਦੇ ਤੁਸੀਂ ਇੱਕ ਵਾਰੀ ਪੀ ਕੇ ਦੇਖਿਓ ਹਮੇਸ਼ਾ, ਮੈਨੂੰ ਕਹਿੰਦੇ ਟਰਾਈ ਕਰੋ। ਮੈਂ ਟਰਾਈ ਕੀਤਾ, ਬਹੁਤ ਵਧੀਆ ਲੱਗਾ। ਤੇ ਫਿਰ ਮੈਂ ਕਿਹਾ ਕਿ ਚਲੋ ਮੈਂ ਘਰੇ ਜਾ ਕੇ ਪੀਣਾ ਹੈ। ਅਸੀਂ ਪਹੁੰਚ ਗਏ ਘਰ, ਮੈਂ ਪੈਕ ਕਰਾ ਕੇ ਲੈ ਆਈ ਸੀ। ਤੇ ਅੰਦਰ ਵੜੇ ਤੇ ਹੇਮਨ ਕਹਿੰਦਾ ਮੈਂ ਵੀ ਪੀਣਾ। ਮੈਂ ਕਿਹਾ ਚੱਲ ਤੂੰ ਮੇਰੇ ਕੋਲੋਂ ਹੀ ਲੈ ਲਈ, ਆਪਾਂ ਦੋਨੋਂ ਦੋਨੋਂ ਪੀ ਲਾਂਗੇ, ਨੈਕਸਟ ਟਾਈਮ ਆਪਾਂ ਦੋ ਲੈ ਆਵਾਂਗੇ। ਤੇ ਬੜਾ ਵਧੀਆ ਲੱਗਾ। ਫਿਰ ਮੈਂ ਹੌਲੀ ਹੌਲੀ ਇਹਨੂੰ ਆਰਾਮ ਦੇ ਨਾਲ ਬੈੱਡ 'ਤੇ ਬੈਠ ਕੇ ਪੀਤਾ ਤੇ ਬੜਾ ਵਧੀਆ ਲੱਗਾ ਇਹ ਇਹ ਡਰਿੰਕ। ਫਰੈਂਡਸ, ਤੁਸੀਂ ਵੀ ਟਰਾਈ ਕਰਿਓ। ਕਿੱਦਾਂ ਦਾ ਲੱਗਾ ਮੇਰਾ ਛੋਟਾ ਜਿਹਾ ਬਲੌਗ? Bye bye, okay.